ਇੱਛਾ ਪ੍ਰਧਾਨਗੀ ਕੋਈ ਹੋਰ ਸੰਭਾਲੇ ਸੁਖਬੀਰ ਨਿਮਾਣੇ ਸਿੱਖ ਦੇ ਵਜੋਂ ਅਕਾਲ ਤਖਤ ਜਾਣਾ ਚਾਹੁੰਦੇ ਨੇ ਚੀਮਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦਾ ਇਹ ਵੱਡਾ ਬਿਆਨ ਜੁੜਾ ਹੈ ਸਾਹਮਣੇ ਆਇਆ ਹੈ ਸੁਖਬੀਰ ਬਾਦਲ ਦੀ ਇੱਛਾ ਸੀ ਕਿ ਪ੍ਰਧਾਨਗੀ ਕੋਈ ਹੋਰ ਸੰਭਾਲੇ ਚੀਮਾ ਦੇ ਵੱਲੋਂ ਕਿਹਾ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸੁਖਬੀਰ ਬਾਦਲ ਦੀ ਹੀ ਇੱਛਾ ਸੀ ਕਿ ਪ੍ਰਧਾਨਗੀ ਕੋਈ ਹੋਰ ਸੰਭਾਲੇ ਸੁਖਬੀਰ ਨਿਮਾਣੇ ਸਿੱਖ ਦੇ ਵਜੋਂ ਅਕਾਲ ਤਖਤ ਜਾਣਾ ਚਾਹੁੰਦੇ ਨੇ ਇਹ ਦੱਸਦੇ ਕਿ ਸੁਖਬੀਰ ਬਾਦਲ ਦੀ ਇੱਛਾ ਸੀ ਕਿ ਪ੍ਰਧਾਨਗੀ ਕੋਈ ਹੋਰ ਸੰਭਾਲੇ ਈ ਚੀਮਾ ਦੇ ਵੱਲੋਂ ਬਿਆਨ ਦਿੱਤਾ ਗਿਆ ਉਹਨਾਂ ਕਿਹਾ ਕਿ ਸੁਖਬੀਰ ਨਿਮਾਣੇ ਦੇ ਵੱਜੋਂ ਅਕਾਲ ਤਖਤ ਤੇ ਜਾਣਾ ਚਾਹੁੰਦੇ ਸੀ ਤੇ ਸ਼੍ਰੋਮਣੀ ਅਕਾਲ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਇਹ ਵੱਡਾ ਬਿਆਨ ਜੁੜਾ ਹੈ ਇਸ ਫੈਸਲੇ ਤੋਂ ਬਾਅਦ ਦਿੱਤਾ ਗਿਆ ਇਸ ਫੈਸਲੇ ਤੇ ਉਹਨਾਂ ਕਿਹਾ ਹੈ ਕਿ ਸੁਖਬੀਰ ਬਾਦਲ ਜੁੜੇ ਨੇ ਉਹਨਾਂ ਦੀ ਹੀ ਇੱਛਾ ਸੀ ਕਿ ਪ੍ਰਧਾਨਗੀ ਕੋਈ ਹੋਰ ਸੰਭਾਲੇ ਕਿਉਂਕਿ ਉਹ ਅਕਾਲ ਤਖਤ ਸਾਹਿਬ ਨਿਮਾਣੇ ਸਿੱਖ ਦੇ ਵੱਜੋਂ ਜਾਣਾ ਚਾਹੁੰਦੇ ਸੀ ਤੇ ਸੁਖਬੀਰ ਬਾਦਲ ਦੀ ਇੱਛਾ ਸੀ ਕਿ ਪ੍ਰਧਾਨਗੀ ਕੋਈ ਹੋਰ ਸੰਭਾਲੇ ਮੈਂ ਬਤੌਰ ਪਰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਚਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਟਕਸਾਲੀ ਆਗੂ ਸਰਦਾਰ ਬਰਿੰਦਰ ਸਿੰਘ ਹੁੰਦੜ ਸਾਹਿਬ ਨੂੰ ਪਾਰਟੀ ਦਾ ਵਰਕਿੰਗ ਪ੍ਰੈਜ਼ੀਡੈਂਟ ਡਾ ਕੋ ਅਪਾਇਟ ਕੀਤਾ। ਸਰਦਾਰ ਸੁਬੀਰ ਸਿੰਘ ਬਾਦਲ ਹਨ ਦੀ ਮੰਨਦੀ ਇੱਛਾ ਸੀ ਕਿਉਂਕਿ ਪਹਿਲਾਂ ਉਹਨਾਂ ਨੇ ਨਵਾਂ ਸਿੱਖ ਦੇ ਤੌਰ ਤੇ ਜਿਹੜਾ ਸਪਸ਼ਟੀਕਰਨ ਸ਼੍ਰੀ ਹਰਖਾਲਤਖਸਰ ਜੈਦਰ ਸਾਹਿਬ ਨੇ ਮੰਗਿਆ ਸੀ ਉਹ ਜਾਤੀ ਤੌਰ ਤੇ ਪੇਸ਼ ਹੋ ਕੇ ਦਿੱਤਾ ਸੀ ਕੱਲ ਕਿਉਂਕਿ ਸੁਣਵਾਈ ਹੈ ਉਹਨਾਂ ਦੇ ਮੰਨ ਦੀ ਇੱਛਾ ਸੀ ਕਿ ਕੱਲ ਸੁਣਵਾਈ ਹੋਣੀ ਹੈ ਤੇ ਮੇਰੇ ਦਿਲ ਦੀ ਇੱਛਾ ਹੈ ਕਿ ਪਾਰਟੀ ਦੀ ਜ਼ਿੰਮੇਵਾਰੀ ਜਿਹੜੀ ਪ੍ਰਧਾਨ ਦੀ ਹੈ ਇਹ ਕੋਈ ਹੋਰ ਸਬੰਧ ਸੋ ਉਹਨਾਂ ਨੇ ਇਹ ਜ਼ਿੰਮੇਵਾਰੀ ਜਿਹੜੀ ਹੈ ਪੁੰਦਰ ਸਾਹਿਬ ਨੂੰ ਦਿੱਤੀ ਹੈ ਔਰ ਇੱਕ ਨਿਮਾਣੇ ਸੇਵਕ ਦੇ ਤੌਰ ਦੇ ਉੱਤੇ ਜਿਹੜੀ ਹੈ ਜੋ ਫੈਸਲਾ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦਾ ਆਏਗਾ ਉਹਨੂੰ ਉਹ ਪ੍ਰਬੰਧ ਕਰਨਗੇ ਜੋ ਅਕਾਤਕ ਸਾਉ ਦਾ ਅਦੇਸ਼ ਆਇਆ ਉਹਨਾਂ ਕਟੇਮੇ ਤੇ ਪ੍ਰਵਾਨ ਕਰਨਗੇ ਇਸ ਕਰਕੇ ਉਹਨਾਂ ਦੇ ਆਪਣੇ ਮਨ ਦੀ ਇੱਛਾ ਸੀ ਕਿ ਮੇਰਾ ਦਿਲ ਕਹਿੰਦਾ ਕਿ ਕੱਲ ਸੁਣਾਈ ਹੋਣੀ ਹੈ ਤੇ ਮੈਂ ਬਤੌਰ ਪ੍ਰਧਾਨ ਦੀ بجائے ਨਿਮਾਣੀ ਸਿੱਖ ਦੇ ਤੌਰ ਤੇ ਇੰਤਜ਼ਾਰ ਜਿਹੜੀ ਹੈ ਉਹ ਕੱਲ ਚੱਲ ਜੇ